ਫਿਰ ਜਿਹੜਾ ਪੇਸ਼ ਹੋਣ ਵਾਸਤੇ ਕਿਹਾ ਜਾਂਦਾ, ਫਿਰ ਉਸ ਬਾਬਤ ਕੋਈ ਫੈਸਲਾ ਲੈਣ ਵਾਸਤੇ ਗੱਲ ਕੀਤੀ ਜਾਂਦੀ ਹੈ। ਹਾਲਾਂਕਿ ਅਜਿਹਾ ਹੁਣ ਤੱਕ ਨਹੀਂ ਹੋਇਆ, ਕਿਉਂਕਿ ਸਰਵਉੱਚ ਅਕਾਲ ਤਖਤ ਸਾਹਿਬ ਹੈ, ਜਿੱਥੇ ਕਿ ਜੋ ਵੀ ਹੁਕਮ ਅਕਾਲ ਤਖਤ ਸਾਹਿਬ ਦੇ ਵੱਲੋਂ ਆਉਂਦਾ ਹਰ ਸਿੱਖ ਨੂੰ ਸਿਰ ਮੱਥੇ ਪ੍ਰਵਾਨ ਹੁੰਦਾ। ਅੱਜ ਵੀ ਜਿਹੜੇ ਸਾਬਕਾ ਕੈਬਨਿਟ ਮੰਤਰੀ ਨੇ, ਕੋਰ ਕਮੇਟੀ ਦੇ ਮੈਂਬਰ ਨੇ, ਅੰਤਰਿਮ ਕਮੇਟੀ ਦੇ ਮੈਂਬਰ ਦੋ ਹਜ਼ਾਰ ਪੰਦਰਾਂ ਦੇ, ਉਹ ਵੀ ਪਹੁੰਚ ਚੁੱਕੇ ਨੇ। ਮੈਂ ਦੋ ਹਜ਼ਾਰ ਪੰਦਰਾਂ ਦੀ ਜਿਹੜੀ ਗੱਲ ਤੁਹਾਨੂੰ ਦੱਸਣੀ ਚਾਹਾਂਗਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਵਤਾਰ ਸਿੰਘ ਮੱਖਣ ਪ੍ਰਧਾਨ ਸੀਗੇ, ਜੋ ਇਸ ਵੇਲੇ ਦੁਨੀਆ ਤੇ ਨਹੀਂ ਨੇ, ਔਰ ਦੂਜੇ ਪਾਸੇ ਜੋ ਸੀਨੀਅਰ ਮੀਤ ਪ੍ਰਧਾਨ ਸੀਗੇ ਰਘੁਜੀਤ ਸਿੰਘ ਵਿਰਕ, ਉਹ ਵੀ ਪਹੁੰਚੇ ਹੋਏ ਨੇ, ਕੇਵਲ ਸਿੰਘ ਬਾਦਲ ਔਰ ਸੁਖਦੇਵ ਸਿੰਘ ਭੌਰ। ਸੋ ਇਹ ਤਿੰਨ ਅਹੁਦੇਦਾਰ ਤੇ ਬਾਕੀ ਗਿਆਰਾਂ ਜਿਹੜੇ ਮੈਂਬਰ ਸੀਗੇ ਅੰਤਰਿਮ ਕਮੇਟੀ ਦੇ, ਉਹ ਬੀਬੀ ਰਵਿੰਦਰ ਕੌਰ, ਸੁਰਜੀਤ ਸਿੰਘ ਗੜੀ, ਸੰਟੇਕ ਸਿੰਘ ਧਨੌਲਾ, ਰਜਿੰਦਰ ਸਿੰਘ ਮਹਿਤਾ, ਮੋਹਨ ਸਿੰਘ ਬੰਗੀ, ਗੁਰਬਚਨ ਸਿੰਘ, ਦਿਆਲ ਸਿੰਘ ਔਰ ਭਜਨ ਕੌਰ, ਨਿਰਮਲ ਸਿੰਘ ਸਿੰਘ ਦੱਬਵਾਲੀ। ਸੋ ਇਹ ਜਿਹੜੇ ਜਿਨ੍ਹਾਂ ਨੂੰ ਅੱਜ ਤਲਬ ਕੀਤਾ ਜਾਂ ਦੋ ਹਜ਼ਾਰ ਪੰਦਰਾਂ ਦੇ ਅੰਤਰਿਮ ਕਮੇਟੀ ਦੇ ਮੈਂਬਰ ਨੇ, ਇਹ ਵੀ ਪਹੁੰਚੇ ਹੋਏ ਨੇ ਜੋ ਇਸ ਦੁਨੀਆ ਤੇ ਨੇ। ਔਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹ ਸਿਰ ਮੱਥੇ ਹਰ ਇੱਕ ਨੂੰ ਪ੍ਰਵਾਨ, ਜਿਸ ਕਰਕੇ ਕਿ ਜੋ ਫੈਸਲਾ ਆਏਗਾ ਉਸ ਦੀ ਉਡੀਕ ਦੇ ਲਈ ਸਾਰੇ ਅਸੀਂ ਦੇਖ ਸਕਦੇ ਹਾਂ ਕਿ ਆਗੂ ਜੋ ਇਸ ਵੇਲੇ ਗਲ ਦੇ ਵਿੱਚ ਸਿਰਪਾਓ ਜਾਂ ਅਸੀਂ ਹਜ਼ੂਰੀਆਂ ਕਹਿ ਦਿੰਦੇ ਹਾਂ, ਹਜ਼ੂਰੀਆ ਔਰ ਦਾੜੇ ਪ੍ਰਕਾਸ਼ ਕਰਕੇ ਅਕਾਲ ਤਖਤ ਸਾਹਿਬ ਦੇ ਵਿਖੇ ਪਹੁੰਚੇ ਹੋਏ ਨੇ। ਔਰ ਕੁਝ ਸਮੇਂ 'ਚ ਕੁਝ ਸਮੇਂ 'ਚ ਜ਼ਰੂਰ ਇੱਕ ਮੈਂ ਇਸ ਕਰਕੇ ਕਹਿ ਰਿਹਾ ਕਿ ਕਿਉਂਕਿ ਮੀਟਿੰਗ ਜੋ ਅੰਤਲੀ ਅੰਤਲੇ ਪੜਾਅ ਤੇ ਹੈ ਔਰ ਪੰਜ ਸਿੰਘ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਵੱਲ ਕੁਝ ਸਮੇਂ 'ਚ ਵਧਣਗੇ, ਤਾਂ ਉਸ ਤੋਂ ਬਾਅਦ ਫਸੀਲ ਤੇ ਜਦੋਂ ਪੰਜ ਸਿੰਘ ਸਾਹਿਬਾਨ ਫੈਸਲਾ ਸੁਣਾਉਣਗੇ ਤਾਂ ਇਹ ਜ਼ਰੂਰ ਇਸ ਤੋਂ ਪਹਿਲਾਂ ਹਰ ਇੱਕ ਨਾਲ ਇੱਕ ਸਿੰਗਲ ਸਿੰਗਲ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਅੱਜ Sukhbir Badal ਔਰ ਬਾਕੀ ਹੋਰ ਦੇ ਕੋਰ ਕਮੇਟੀ ਦੇ ਮੈਂਬਰ, ਅੰਤਰਿਮ ਕਮੇਟੀ ਦੇ ਮੈਂਬਰ ਇਸ ਵੇਲੇ ਪਹੁੰਚੇ ਹੋਏ ਨੇ। ਸਾਬਕਾ ਜਥੇਦਾਰਾਂ ਨੂੰ ਵੀ ਤਲਬ ਇਸ ਵੇਲੇ ਕੀਤਾ ਹੋਇਆ ਹੈ ਔਰ ਇਹਨਾਂ ਦਾ ਸਪਸ਼ਟੀਕਰਨ ਜੋ ਹੈ ਉਹ ਪਹੁੰਚ ਚੁੱਕਿਆ ਤਿੰਨ ਦਿਨ ਪਹਿਲਾਂ ਹੀ। ਹਾਲਾਂਕਿ ਉਹਨਾਂ ਨੂੰ ਪੇਸ਼ ਹੋਣ ਵਾਸਤੇ ਨਹੀਂ ਸੀ ਹੁਕਮ ਹੋਏ, ਸਿਰਫ ਤਲਬ ਕੀਤਾ ਸੀ, ਸਪਸ਼ਟੀਕਰਨ ਮੰਗਿਆ ਸੀਗਾ, ਤਾਂ ਸਪਸ਼ਟੀਕਰਨ ਉਹਨਾਂ ਦਾ ਪਹੁੰਚ ਚੁੱਕਿਆ। ਸੋ ਅੱਜ ਸਵੇਰ ਤੋਂ ਹੀ ਜੋ ਆਗੂ ਨੇ ਹਰਮੰਦਰ ਸਾਹਿਬ ਨਤਮਸਤਕ ਹੋਏ ਨੇ ਦਰਬਾਰ ਸਾਹਿਬ, ਔਰ ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਣ ਤੋਂ ਬਾਅਦ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹ ਫੈਸਲੇ ਦੀ ਘੜੀ ਜਿਸ ਦਾ ਇੰਤਜ਼ਾਰ ਸੀ, ਇੱਕ ਜੁਲਾਈ ਨੂੰ ਜਿਹੜਾ ਇਹ ਸਿਲਸਿਲਾ ਸ਼ੁਰੂ ਹੋਇਆ ਸੀ, ਤਾਂ ਉਸੇ ਥਾਂ ਦੇ ਉੱਤੇ ਅਕਾਲ ਤਖਤ ਸਾਹਿਬ ਜੋ ਸਰਵਉੱਚ ਹੈ, ਤਖਤਾਂ ਦਾ ਸਰਵਉੱਚ ਹੈ, ਸਿੱਖ ਧਰਮ ਦੇ ਵਿੱਚ ਸਭ ਤੋਂ ਉੱਚੀ ਥਾਂ ਅਕਾਲ ਤਖਤ ਸਾਹਿਬ ਨੂੰ ਹੈ। ਅਕਾਲ ਤਖਤ ਸਾਹਿਬ ਦੇ ਬਿਲਕੁਲ ਨੇੜੇ ਜੋ ਇਮਲੀ ਦਾ ਰੁੱਖ ਹੈ, ਉਸ ਇਮਲੀ ਦੇ ਰੁੱਖ ਦੀ ਦਾ ਵੀ ਜਿਹੜਾ ਆਪਣਾ ਇਤਿਹਾਸ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜੇ ਗੱਲ ਕੀਤੀ ਜਾਵੇ ਇਮਲੀ ਦੇ ਰੁੱਖ ਦੀ, ਤਾਂ ਇਮਲੀ ਦਾ ਰੁੱਖ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਵੇਲੇ ਦੇ ਅਕਾਲੀ ਫੂਲਾ ਸਿੰਘ, ਉਹਨਾਂ ਨੇ ਵੀ ਫਸੀਲ ਤੋਂ ਖੜ੍ਹ ਕੇ ਮਹਾਰਾਜਾ ਰਣਜੀਤ ਸਿੰਘ ਤੋਂ ਹੋਈ ਭੁੱਲ ਜਿਹੜੀ ਹੈ ਉਸ ਤੋਂ ਸਜ਼ਾ ਸੁਣਾਈ ਸੀ, ਸੌ ਕੋੜਿਆਂ ਦੀ ਸਜ਼ਾ ਸੁਣਾਈ ਗਈ ਸੀ। ਔਰ ਇਮਲੀ ਦੇ ਰੁੱਖ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਬੰਨਿਆ ਸੀ, ਤੇ ਉਸ ਵੇਲੇ ਸੰਗਤ ਨੇ ਜਿਹੜਾ ਸਜ਼ਾ ਜਿਹੜੀ ਹੈ ਉਹ ਦੇਣ ਤੋਂ ਫਿਲਹਾਲ ਅਰਦਾਸ ਬੇਨਤੀ ਕੀਤੀ, ਤਾਂ ਫਿਰ ਸੰਗਤ ਦਾ ਹੁਕਮ ਸਿਰ ਮੱਥੇ ਮੰਨ ਕੇ ਤਾਂ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕਿ ਸੰਗਤ ਜੋ ਚਾਹੁੰਦੀ ਹੈ ਉਸ ਤਰ੍ਹਾਂ ਹੋਣਾ ਹੋਣਾ ਚਾਹੀਦਾ, ਜਿਸ ਕਰਕੇ ਇਹੀ ਉਹ ਰੁੱਖ ਹੈ, ਹਰ ਇੱਕ ਚੀਜ਼ ਗਵਾਹੀ ਭਰਦੀ ਹੈ ਕਿ ਚਾਹੇ ਕੋਈ ਹੋਵੇ, ਚਾਹੇ ਉਹ ਰਾਜਾ ਕਿਉਂ ਨਾ ਹੋਵੇ, ਚਾਹੇ ਉਹ ਆਮ ਇਨਸਾਨ ਕਿਉਂ ਨਾ ਹੋਵੇ, ਜਦੋਂ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਣ ਦੀ ਗੱਲ ਹੋਵੇ ਤਾਂ ਹਰ ਇੱਕ ਨੂੰ ਨਿਮਰਤਾ ਸਹਿਤ ਪੇਸ਼ ਹੋਣ ਦੇ ਲਈ ਜ਼ਰੂਰ ਬੁਲਾਇਆ ਜਾਂਦਾ ਹੈ। ਸੋ ਗੱਲਬਾਤ ਜਿਹੜੀ ਹੈ ਫਿਲਹਾਲ ਅਸੀਂ ਕਿਸੇ ਨਾਲ ਕਰ ਨਹੀਂ ਪਾਵਾਂਗੇ, ਕਿਉਂਕਿ ਜਦ ਤੱਕ ਫੈਸਲਾ ਨਹੀਂ ਆਏਗਾ ਤਦ ਤੱਕ ਇਸ ਵੇਲੇ ਕੋਈ ਵੀ ਜਿਹੜਾ ਆਗੂ ਹੈ ਜਾਂ ਐਸਜੀਪੀਸੀ ਮੈਂਬਰ ਹੈ ਜਾਂ ਕੋਈ ਵੀ ਜਿਹੜਾ ਕਿਸੇ ਤਰੀਕੇ ਦੇ ਨਾਲ ਅਹੁਦੇਦਾਰ ਹੈ, ਗੱਲਬਾਤ ਨਹੀਂ ਕਰਨ ਦੇ ਵਿੱਚ ਇੱਛੁਕ ਹੈਗਾ, ਕਿਉਂਕਿ ਫਿਲਹਾਲ ਜਿਹੜੇ ਪ੍ਰਬੰਧ ਦੇਖੀਏ ਤਾਂ ਜਤਿੰਦਰ, ਪ੍ਰਬੰਧਾਂ ਦੇ ਵੀ ਜਿਹੜੇ ਖਾਸ ਤੌਰ ਤੇ ਉਸ ਦੀ ਤਿਆਰੀ ਜਿਹੜੀ ਮੁਕੰਮਲ ਕਰ ਲਈ ਗਈ ਹੈ। ਕੁਝ ਸਮੇਂ ਦੇ ਵਿੱਚ ਹੁਣ ਪੰਜ ਸਿੰਘ ਸਾਹਿਬਾਨ ਪਹੁੰਚਣਗੇ ਔਰ ਪੁਲਿਸ ਦੇ ਪੱਖ ਦੀ ਜੇ ਅਸੀਂ ਗੱਲ ਕਰੀਏ ਤਾਂ ਆਸ-ਪਾਸ ਹਰਮੰਦਰ ਸਾਹਿਬ ਦੇ ਆਸ-ਪਾਸ ਤੇ ਪੂਰੇ ਅੰਮ੍ਰਿਤਸਰ ਵਿੱਚ ਨਾਕਾਬੰਦੀ ਜਿਹੜੀ ਖਾਸ ਤੌਰ ਤੇ ਕੀਤੀ ਹੋਈ ਹੈ। ਕਰੀਬ ਸਾਢੇ ਚਾਰ ਹਜ਼ਾਰ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹ ਤੈਨਾਤ ਕੀਤੇ ਹੋਏ ਨੇ। ਹਰਮੰਦਰ ਸਾਹਿਬ ਦੇ ਅੰਦਰ ਵੀ ਜਿਹੜੇ ਕਹਿ ਦਈਏ ਕਿ ਸੈਂਕੜੇ ਪੁਲਿਸ ਮੁਲਾਜ਼ਮ ਜੋ ਸਿਵਲ ਦੇ ਵਿੱਚ ਆਸ-ਪਾਸ ਪਰਕਰਮਾ ਦੇ ਵਿੱਚ, ਅਕਾਲ ਤਖਤ ਸਾਹਿਬ ਦੇ ਆਸ-ਪਾਸ ਜਾਂ ਦਰਬਾਰ ਸਾਹਿਬ ਦੇ ਆਸ-ਪਾਸ ਜਿਹੜੇ ਮੁਲਾਜ਼ਮ ਨੇ ਉਹ ਵੀ ਇਸ ਵੇਲੇ ਤੈਨਾਤ ਨੇ, ਤਾਂ ਜੋ ਕਿਸੇ ਤਰ੍ਹਾਂ ਦੇ ਨਾਲ ਮਾਹੌਲ ਜਿਹੜਾ ਹੈ ਉਸ ਨੂੰ ਨਾ ਕਿਸੇ ਵੱਲੋਂ ਖਰਾਬ ਕੀਤਾ ਜਾਵੇ। ਔਰ ਸਮਰਥਕ ਜਿਹੜੇ ਆਏ ਨੇ ਕਿਸੇ ਆਗੂਆਂ ਦੇ, ਤਾਂ ਉਹਨਾਂ ਨੂੰ ਪਹਿਲਾਂ ਹੀ ਇਹ ਗੱਲ ਆਖ ਦਿੱਤੀ ਗਈ ਸੀ ਪੰਜ ਸਿੰਘ ਸਾਹਿਬਾਨਾਂ ਵੱਲੋਂ, ਜਥੇਦਾਰ ਸਾਹਿਬ ਦੇ, ਕਿ ਕਿਸੇ ਨੂੰ ਵੀ ਮਰਿਆਦਾ ਨੂੰ ਢਾਹ ਲਾਉਣ ਦੀ ਇਜਾਜ਼ਤ ਨਹੀਂ ਹੈਗੀ। ਕਿਸੇ ਤਰ੍ਹਾਂ ਨਾਲ ਉੱਥੇ ਪਹੁੰਚ ਕੇ ਜੇ ਕਿਸੇ ਬਾਬਤ ਕੋਈ ਫੈਸਲਾ ਹੁੰਦਾ ਤਾਂ ਕੋਈ ਖੱਪ ਰੌਲਾ ਜਾਂ ਕਿਸੇ ਤਰ੍ਹਾਂ ਦਾ ਹੰਗਾਮਾ ਨਾ ਕਰੇ। ਜੇ ਉਹ ਹੰਗਾਮਾ ਕਰਦਾ ਤਾਂ ਉਹ ਖੁਦ ਆਪਣਾ ਜ਼ਿੰਮੇਵਾਰ ਹੋਵੇਗਾ, ਉਹ ਆਪਣਾ ਪੜਿਆ ਵਿਚਾਰੇ। ਸੋ ਇਹ ਪਹਿਲਾਂ ਹੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਆਦੇਸ਼ ਸੀਗਾ ਉਹ ਦੇ ਦਿੱਤਾ। ਤਾਂ ਫਿਲਹਾਲ ਅਸੀਂ ਦੇਖੀਏ ਤਾਂ ਇਸ ਵੇਲੇ ਜੋ ਆਗੂ ਨੇ ਉਹ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਜੋ ਨਜ਼ਰ ਆ ਰਹੇ ਹੈ, ਔਰ ਇਸ ਵੇਲੇ ਸਾਰੇ ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਕਿਉਂਕਿ ਇੱਕ ਜੁਲਾਈ ਨੂੰ ਜਦੋਂ ਖਿਮਾ ਜਾਚਨਾ ਪੱਤਰ ਲੈ ਕੇ ਇਹ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਸੀ ਔਰ ਉਸੇ ਹੀ ਬਿਹਾਫ ਤੇ ਜਿਹੜੀ ਕਾਰਵਾਈ ਹੈ ਉਹ ਕੜੀ ਤੇ ਕੜੀ ਜੁੜਦੀ ਗਈ, ਤਾਂ ਅੱਜ ਉਸ ਦਾ ਫੈਸਲਾ ਲਿਆ ਜਾਣਾ ਹੈ। ਫੈਸਲਾ ਲੈਣ ਦੇ ਵਿੱਚ ਕਾਫੀ ਸਮਾਂ ਇਸ ਕਰਕੇ ਲੱਗਿਆ ਕਿਉਂਕਿ ਪੂਰੀ ਸਿੱਖ ਕੌਮ ਦੀ ਗੱਲ ਕਰੀਏ ਜਾਂ ਸੰਗਤ ਦੀ ਗੱਲ ਕਰੀਏ, ਵੱਖ-ਵੱਖ ਜਥੇਬੰਦੀਆਂ ਦੀ ਗੱਲ ਕਰੀਏ, ਉਹਨਾਂ ਦਾ ਬਹੁਤ ਇਹ ਮੰਗ ਸੀਗੀ ਕਿ ਜੇ ਫੈਸਲਾ ਅਕਾਲ ਤਖਤ ਸਾਹਿਬ ਲੈਂਦਾ ਤਾਂ ਉਹ ਨਰੋਲ ਹੋ ਕੇ ਲਵੇ, ਕਿਸੇ ਤਰ੍ਹਾਂ ਦਾ ਕੋਈ ਦਬਾਅ ਜੇ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਪੈਂਦਾ ਤਾਂ ਉਹ ਫੈਸਲਾ ਜਿਹੜਾ ਗਲਤ ਨਾ ਲਿਆ ਜਾਵੇ। ਜਿਸ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ ਵੀ ਜੋ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵਿੱਚ ਮੁੱਢਲੀ ਮੈਂਬਰਸ਼ਿਪ ਰੱਦ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਸਾਫ਼ ਤੌਰ ਤੇ, ਕਿਉਂਕਿ ਜਥੇਦਾਰ ਸਾਹਿਬ ਨੇ ਇਲਜ਼ਾਮ ਲਾਏ ਸੀਗੇ ਕਿ ਮੈਨੂੰ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਨਿੱਜੀ ਤੌਰ ਤੇ ਵੀ ਸਾਨੂੰ ਧਮਕਾਇਆ ਜਾ ਰਿਹਾ, ਜਿਸ ਕਰਕੇ ਜਥੇਦਾਰ ਸਾਹਿਬ ਨੇ ਕਿਹਾ ਸੀਗਾ ਕੋਈ ਵੀ ਜਥੇਬੰਦੀ ਜਾਂ ਕੋਈ ਵੀ ਆਗੂ ਸਾਨੂੰ ਇਸ ਤਰੀਕੇ ਨਾਲ ਸਲਾਹ ਨਾ ਦੇਵੇ, ਅਕਾਲ ਤਖਤ ਸਾਹਿਬ ਸਮਰੱਥ ਹੈ ਔਰ ਫੈਸਲਾ ਲੈ ਸਕਦਾ ਹੈ। ਸਿੱਖ ਬੁੱਧੀਜੀਵੀਆਂ ਦੇ ਨਾਲ ਹੋਈ ਹੈ ਮੀਟਿੰਗ ਦੇ ਵਿੱਚ ਦੇਖੀਏ ਤਾਂ ਵੱਖ-ਵੱਖ ਸਿੱਖ ਆਗੂ ਵਿਦਵਾਨ ਵੀ ਪਹੁੰਚੇ ਸੀਗੇ, ਸਿੱਖ ਵਕੀਲ ਐਚ ਐਸ ਫੂਲਕਾ ਜਾਂ ਬਾਕੀ ਹੋਰ ਕਈ ਬੁੱਧੀਜੀਵੀ ਪ੍ਰਚਾਰਕ ਇਸ ਮੀਟਿੰਗ ਵਿੱਚ ਹੋਏ, ਤਾਂ ਉਹਨਾਂ ਨੇ ਵੀ ਸਲਾਹ ਜਿਹੜੀ ਹੈ ਉਹ ਦਿੱਤੀ ਸੀਗੀ। ਤਾਂ ਮੀਟਿੰਗ ਜਿਹੜੀ ਹੈ ਉਹ ਇੱਕ ਘੰਟਾ ਪਹਿਲਾਂ ਸ਼ੁਰੂ ਹੋਈ ਸੀ। ਕੁਝ ਸਮੇਂ 'ਚ ਮੀਟਿੰਗ ਜਦੋਂ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਸ ਸਾਹਮਣੇ ਫਸੀਲ ਤੇ ਖੜ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਬਾਕੀ ਚਾਰ ਤਖਤਾਂ ਦੇ ਜਥੇਦਾਰ ਉਹ ਹਾਜ਼ਰ ਹੋਣਗੇ। ਮੈਂ ਇੱਕ ਵਾਰ ਫੇਰ ਦੱਸ ਦਿਆਂ ਕਿ ਇਸ ਵੇਲੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਹੈ। ਇਸ ਵੇਲੇ ਜੇ ਗੱਲ ਕੀਤੀ ਜਾਵੇ ਤਾਂ ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਗਿਆਨੀ ਸੁਲਤਾਨ ਸਿੰਘ ਜਥੇਦਾਰ ਕੇਸਗੜ੍ਹ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਔਰ ਗਿਆਨੀ ਬਲਜੀਤ ਸਿੰਘ ਜੀ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਗਿਆਨੀ ਗੁਰਮਿੰਦਰ ਸਿੰਘ ਜੀ ਗ੍ਰੰਥੀ ਸ੍ਰੀ ਦਰਬਾਰ ਸਾਹਿਬ। ਸੋ ਜੋ ਦੋ ਸਿੰਘ ਸਾਹਿਬਾਨ ਤਖਤਾਂ ਤੋਂ ਨਹੀਂ ਜਿਹੜੇ ਹਾਜ਼ਰ ਹੋ ਸਕਦੇ ਤਾਂ ਫਿਰ ਹਰਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਹੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵਿੱਚ ਇੱਕ ਸਿੰਘ ਸਾਹਿਬਾਨ ਬਣ ਕੇ ਹਾਜ਼ਰ ਹੁੰਦੇ ਨੇ ਔਰ ਇਸ ਇਸ ਮੀਟਿੰਗ ਦੇ ਵਾਸਤੇ ਅਹਿਮ ਹੁੰਦਾ ਕਿ ਪੰਜ ਸਿੰਘ ਸਾਹਿਬਾਨ ਜ਼ਰੂਰ ਹਾਜ਼ਰ ਹੋਣ। ਤੇ ਇਸ ਵੇਲੇ ਮੀਟਿੰਗ ਜਿਹੜੀ ਜਾਰੀ ਹੈ ਸਕੱਤਰੇਤ ਦੇ ਵਿਖੇ। ਸਕੱਤਰੇਤ ਤੇ ਪਹਿਲਾਂ ਮੀਟਿੰਗ ਹੋਣ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਬੇਨਤੀ ਜੋ ਹੈ ਪੰਜ ਸਿੰਘ ਸਾਹਿਬਾਨਾਂ ਵੱਲੋਂ ਕੀਤੀ ਗਈ। ਤਾਂ ਜਿਹੜੀ ਮੀਟਿੰਗ ਸ਼ੁਰੂ ਹੋਈ ਹੈ ਤਾਂ ਮੀਟਿੰਗ ਅਜੇ ਤੱਕ ਜਾਰੀ ਹੈ ਔਰ ਕੁਝ ਸਮੇਂ ਤੱਕ ਫਸੀਲ ਤੇ ਜਥੇਦਾਰ ਸਾਹਿਬ ਪਹੁੰਚਣਗੇ ਤਾਂ ਉਸ ਵੇਲੇ ਵੀ ਮਰਿਆਦਾ ਜਿਹੜੀ ਹੈ ਉਹ ਬਣਾਈ ਰੱਖਣ ਔਰ ਕਿਸੇ ਤਰ੍ਹਾਂ ਦੇ ਨਾਲ ਇਸ ਵੇਲੇ ਜੋ ਅਕਾਲ ਤਖਤ ਸਾਹਿਬ ਦੀ ਮਰਿਆਦਾ ਉਹ ਬਰਕਰਾਰ ਹੈ। ਇਸੇ ਤਰ੍ਹਾਂ ਜੋ ਲੰਮੇ ਸਮੇਂ ਤੋਂ, ਕਈ ਸਦੀਆਂ ਤੋਂ, ਜਦ ਤੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ ਹੈ, ਛੇਵੇਂ ਪਾਤਸ਼ਾਹ ਜਿਨ੍ਹਾਂ ਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਕਿਰਪਾਨ ਧਾਰਨ ਕੀਤੀ ਹੈ, ਛੇਵੇਂ ਪਾਤਸ਼ਾਹ ਜਿਨ੍ਹਾਂ ਨੇ ਜੰਗਾਂ ਯੁੱਧਾਂ ਦੀ ਸ਼ੁਰੂਆਤ ਕੀਤੀ ਹੈ ਔਰ ਸੰਗਤ ਨੂੰ ਇਹ ਆਦੇਸ਼ ਦਿੱਤਾ ਸੀਗਾ ਕਿ ਇਹ ਸਭ ਤੋਂ ਵੱਡਾ ਜਿਹੜਾ ਤਖਤ ਹੈ ਔਰ ਦੂਜੇ ਪਾਸੇ ਇਹ ਵੀ ਕਿਹਾ ਸੀਗਾ ਕਿ ਜੋ ਸੰਗਤ ਪਿਆਰ ਕਰਦੀ ਹੈ ਗੁਰੂ ਘਰਾਂ ਨੂੰ ਤਾਂ ਉਹ ਹੁਣ ਘੋੜੇ ਜਿਹੜੇ ਆ ਉਹ ਵੀ ਭੇਟ ਕਰਿਆ ਕਰਨ, ਸ਼ਸਤਰ ਭੇਟ ਕਰਿਆ ਕਰਨ। ਔਰ ਜਿਸ ਤੋਂ ਬਾਅਦ ਮੀਰੀ ਪੀਰੀ ਦੀਆਂ ਕਿਰਪਾਨਾਂ ਜਿਹੜੀਆਂ ਧਾਰਨ ਹੋਈਆਂ ਅਕਾਲ ਤਖਤ ਸਾਹਿਬ ਦੇ ਪਿੱਛੇ ਹੀ ਜਿਹੜੀ ਛੇਵੇਂ ਪਾਤਸ਼ਾਹ ਦੇ ਵੱਲੋਂ ਤਿਆਰੀ ਜਿਹੜੀ ਆ ਉਹ ਕੀਤੀ ਜਾਂਦੀ ਜੰਗਾਂ ਯੁੱਧਾਂ ਦੇ ਵਾਸਤੇ। ਸੋ ਇੱਥੇ ਇਸੇ ਕਰਕੇ ਢਾਡੀ ਵਾਰਾਂ ਜਿਹੜੀਆਂ ਨੇ ਗਾਇਨ ਕੀਤੇ ਜਾਂਦੇ ਨੇ। ਢਾਡੀ ਵਾਰਾਂ ਜੋ ਬੇਰਸ ਗਾਉਂਦੀਆਂ ਨੇ, ਢਾਡੀ ਵਾਰਾਂ ਦੇ ਕਰਕੇ ਜਿਹੜਾ ਜੋਸ਼ ਹੈ ਉਹ ਇੱਕ ਭਰਦਾ ਹੈ ਅੰਦਰ, ਜਿਸ ਕਰਕੇ ਅਕਾਲ ਤਖਤ ਸਾਹਿਬ ਦੇ ਬਾਹਰ ਅਕਸਰ ਦੇਖਦੇ ਆ ਤਾਂ ਕੀਰਤਨ ਸਵੇਰੇ ਸ਼ਾਮ ਹੁੰਦਾ, ਆਸਾ ਦੀ ਵਾਰ ਹੁੰਦੀ ਹੈ ਜਾਂ ਸ਼ਾਮ ਨੂੰ ਜਦੋਂ ਆਰਤੀ ਜੋ ਗਾਇਨ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜੋ ਖਾਸ ਤੌਰ ਤੇ ਢਾਡੀ ਕਵੀਸ਼ਰ ਅਕਾਲ ਤਖਤ ਸਾਹਿਬ ਤੇ ਜ਼ਰੂਰ ਅਸੀਂ ਦੇਖ ਸਕਦੇ ਹਾਂ। ਸੋ ਫਿਲਹਾਲ ਅਕਾਲ ਤਖਤ ਸਾਹਿਬ ਦੀਆਂ ਤਸਵੀਰਾਂ, ਜਿੱਥੇ ਕਿ ਪੂਰੀ ਜਿਹੜੀ ਸੰਗਤ ਹੈ ਉਹ ਇਸ ਵੇਲੇ ਦੇਖੀ ਜਾ ਸਕਦੀ ਹੈ। ਸੰਗਤ ਦਾ ਠਾਠਾ ਮਾਰਦਾ ਇਕੱਠ, ਔਰ ਸੰਗਤ ਦੇ ਇਕੱਠ ਨੂੰ ਕਿਸੇ ਤਰ੍ਹਾਂ ਦੇ ਨਾਲ ਕੋਈ ਮਰਿਆਦਾ 'ਚ ਢਾਹ ਨਾ ਲੱਗੇ ਜਾਂ ਸੰਗਤ ਨੂੰ ਕੋਈ ਪਰੇਸ਼ਾਨੀ ਦਿੱਕਤ ਨਾ ਹੋਵੇ, ਕਿਉਂਕਿ ਛੋਟੇ ਬੱਚੇ ਵੀ ਨਾਲ ਹੁੰਦੇ ਨੇ, ਬਜ਼ੁਰਗ ਵੀ ਨਾਲ ਹੁੰਦੇ ਨੇ। ਸੋ ਜਿਸ ਕਰਕੇ ਮੀਡੀਆ ਦਾ ਇੱਕ ਵੱਖਰਾ ਜਿਹੜਾ ਸੈਗਮੈਂਟ ਆ ਉਹ ਬਣਾ ਦਿੱਤਾ ਹੈ ਕਿ ਮੀਡੀਆ ਇੱਕ ਪਾਸੇ ਖੜ ਕੇ ਜਿਹੜੀ ਤਸਵੀਰਾਂ ਉਹ ਲੈ ਸਕਣ, ਔਰ ਦੂਜੇ ਪਾਸੇ ਨੀਚੇ ਦੀ ਗੱਲ ਕਰੀਏ ਤਾਂ ਉੱਥੇ ਪੁਲਿਸ ਦੇ ਵੱਲੋਂ ਖਾਸ ਤੌਰ ਤੇ ਪਹਿਰਾ ਜਿਹੜਾ ਉਹ ਦਿੱਤਾ ਜਾ ਰਿਹਾ, ਔਰ ਪੁਲਿਸ ਦੇ ਵੱਲੋਂ ਵੀ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਨਾ ਖਰਾਬ ਕਰੇ, ਕਿਉਂਕਿ ਅਕਸਰ ਜਤਿੰਦਰ ਇੱਥੇ ਇਹ ਹੁੰਦਾ ਕਿ ਜਦੋਂ ਕੋਈ ਚੰਗੀ ਗੱਲ ਹੋਣੀ ਹੁੰਦੀ ਹੈ ਤਾਂ ਕੋਈ ਸ਼ਰਾਰਤੀ ਅਨਸਰ ਜੋ ਵਿਰੋਧੀ ਕਹਿ ਸਕਦੇ ਆ ਜਾਂ ਕਿਸੇ ਤਰ੍ਹਾਂ ਨਾਲ ਕੋਈ ਜਿਹੜਾ ਸ਼ਾਂਤੀ ਨਹੀਂ ਚਾਹੁੰਦਾ, ਉਹ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦਾ। ਸੋ ਉਸ ਵਾਸਤੇ ਵੀ ਜਿਹੜੇ ਪੁਲਿਸ ਨੇ ਕਿਹਾ ਕਿ ਖਾਸ ਪ੍ਰਬੰਧ ਆ, ਜੇ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਉਹ ਬਖਸ਼ਿਆ ਨਹੀਂ ਜਾਵੇਗਾ। ਸੋ ਇਸੇ ਦੇ ਕਰਕੇ ਹਰ ਪਾਸੇ ਪੁਲਿਸ ਜੋ ਤੈਨਾਤ ਕੀਤੀ ਗਈ ਹੈ, ਵਰਦੀ ਦੇ ਵਿੱਚ ਨਹੀਂ, ਯੂਨੀਫਾਰਮ ਦੇ ਵਿੱਚ ਨਹੀਂ, ਔਰ ਸਿਵਲ ਦੇ ਵਿੱਚ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਹੋਏ ਆ। ਸੋ ਇਹ ਤਸਵੀਰਾਂ ਅਕਾਲ ਤਖਤ ਸਾਹਿਬ ਦੇ ਬਿਲਕੁਲ ਬਾਹਰ ਦੀਆਂ, ਜਿੱਥੇ ਕਿ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਲਈ ਜੋ ਆਗੂ ਬੁਲਾਏ ਸੀਗੇ ਉਹ ਪਹੁੰਚ ਚੁੱਕੇ ਹੋਏ ਆ। ਅਕਾਲ ਤਖਤ ਸਾਹਿਬ ਦੀ ਜਿਹੜੀ ਮਾਣ ਮਰਿਆਦਾ ਉਸ ਦੀ ਜੇ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਤਿੰਨ ਸੌ ਸੱਠ ਦੇ ਕਰੀਬ, ਸਾਢੇ ਤਿੰਨ ਸੌ ਦੇ ਕਰੀਬ ਜਿਹੜੀ ਗੈਦਰਿੰਗ ਹੈ ਉਹ ਹੋ ਚੁੱਕੀ ਹੋਈ ਹੈ। ਇਸ ਵੇਲੇ ਕੌਣ-ਕੌਣ ਪਹੁੰਚੇ ਨੇ ਮੈਂ ਜ਼ਰੂਰ ਦੱਸਣੀ ਚਾਹਾਂ ਦੱਸਣਾ ਚਾਹਾਂਗਾ। ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਹੀਰਾ ਸਿੰਘ ਗਾਬੜੀਆ, ਡਾਕਟਰ ਦਲਜੀਤ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਜਨਮੇਜਾ ਸਿੰਘ ਸੇਖੋਂ, ਸੋਹਣ ਸਿੰਘ ਠੰਡਲ, ਮਹੇਸ਼ ਇੰਦਰ ਸਿੰਘ ਗਰੇਵਾਲ, ਬਿਕਰਮ ਸਿੰਘ ਮਜੀਠੀਆ, ਸੁੱਚਾ ਸਿੰਘ ਲੰਗਾਹ, ਸਰਵਨ ਸਿੰਘ ਫਿਲੌਰ, ਔਰ ਦੂਜੇ ਪਾਸੇ ਸੁਧਾਰ ਲਹਿਰ ਦੇ ਕਈ ਆਗੂ ਦੇਖੀਏ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਸਿਕੰਦਰ ਸਿੰਘ ਮਲੂਕਾ, ਮਨਪ੍ਰੀਤ ਸਿੰਘ ਬਾਦਲ, ਬਲਵੰਤ ਸਿੰਘ ਰਾਮੂਵਾਲ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਸੁਖਦੇਵ ਸਿੰਘ ਢੀਂਡਸਾ, ਚਰਨਜੀਤ ਸਿੰਘ ਬਰਾੜ, ਪ੍ਰੇਮ ਸਿੰਘ ਚੰਦੂ ਮਾਜਰਾ, ਮਨਜਿੰਦਰ ਸਿੰਘ ਸਿਰਸਾ ਜੋ ਹੁਣ ਇਸ ਵੇਲੇ ਬੀਜੇਪੀ ਦੇ ਵਿੱਚ ਨੇ। ਐਸਜੀਪੀਸੀ ਦੇ ਜਿਹੜੇ ਹੁਣ ਜਿਹੜੀ ਕੋਰ ਕਮੇਟੀ ਦੀ ਗੱਲ ਕਰੀਏ ਜੋ ਰਘੁਜੀਤ ਸਿੰਘ ਵਿਰਕ, ਰਜਿੰਦਰ ਸਿੰਘ ਮਹਿਤਾ ਔਰ ਕਰਨੈਲ ਸਿੰਘ ਪੰਜੋਲੀ, ਇਹ ਸਭ ਨੂੰ ਮਿਲਾ ਕੇ ਜੇ ਦੇਖੀਏ ਤਾਂ ਫਿਲਹਾਲ ਹੁਣ ਇਸ ਵੇਲੇ ਸਾਰੇ ਅਕਾਲ ਤਖਤ ਸਾਹਿਬ ਪਹੁੰਚ ਚੁੱਕੇ ਨੇ, ਔਰ ਬਾਕੀ ਆਸ-ਪਾਸ ਜੋ ਬਾਕੀ ਆਗੂਆਂ ਦੇ ਸਮਰਥਕ ਨੇ ਉਹ ਵੀ ਹਰਮੰਦਰ ਸਾਹਿਬ ਔਰ ਅਕਾਲ ਤਖਤ ਸਾਹਿਬ ਦੇ ਪੌੜੀਆਂ 'ਚ ਔਰ ਅਕਾਲ ਤਖਤ ਸਾਹਿਬ ਦੇ ਦੂਸਰੇ ਪਾਸੇ ਦੇਖੇ ਜਾ ਸਕਦੇ ਆ। ਫਿਲਹਾਲ ਉਹਨਾਂ ਨੂੰ ਵੀ ਅਪੀਲ ਜਿਹੜੀ ਪਹਿਲਾਂ ਹੀ ਕਰ ਦਿੱਤੀ ਗਈ ਸੀ, ਕੋਈ ਵੀ ਕਿਸੇ ਤਰ੍ਹਾਂ ਦੇ ਨਾਲ ਕੋਈ ਵੀ ਮਾਹੌਲ ਦੇ ਵਿੱਚ ਖਰਾਬੀ ਨਾ ਹੋਵੇ ਜਾਂ ਕੋਈ ਵੀ ਇੱਥੇ ਹੰਗਾਮਾ ਨਾ ਕਰੇ। ਸੋ ਇਸ ਥਾਂ ਦੇ ਉੱਤੇ ਹੀ ਅਕਾਲ ਤਖਤ ਸਾਹਿਬ ਦੇ ਇਸ ਫਸੀਲ ਦੇ ਉੱਤੇ ਹੀ ਕਈ ਨਾਮੀਆਂ ਨੂੰ ਵੀ ਜਿਹੜਾ ਬੁਲਾਇਆ ਗਿਆ, ਜਿਹੜਾ ਕਿ ਮਰਿਆਦਾ ਦੀ ਉਲੰਘਣਾ ਕਰਦਾ ਜਾਂ ਕਿਸੇ ਤਰ੍ਹਾਂ ਦੇ ਨਾਲ ਸਿੱਖ ਧਰਮ ਦੇ ਵਿੱਚ ਜੇ ਕੋਈ ਭੁੱਲ ਹੁੰਦੀ ਹੈ ਉਸ ਨੂੰ ਬੁਲਾਇਆ ਜਾਂਦਾ। ਸੋ ਭੁੱਲ ਜਿਹੜੀ ਹੈ ਉਹ ਜਦੋਂ ਹੋ ਜਾਂਦੀ ਹੈ ਤਾਂ ਉਸ ਨੂੰ ਤਨਖਾਹੀਆ ਕਰਾਰ ਕੀਤਾ ਜਾਂਦਾ। ਸਿੱਖ ਰਹਿਤ ਮਰਿਆਦਾ ਦੀ ਗੱਲ ਕੀਤੀ ਜਾਵੇ ਤਾਂ ਸਿੱਖ ਰਹਿਤ ਮਰਿਆਦਾ ਜਿਸ ਵਿੱਚ ਗੁਰਦੁਆਰਿਆਂ ਦੀ ਕੀ ਮਰਿਆਦਾ ਹੈ ਜਾਂ ਪਾਠ ਕਰਨ ਦੀ ਕੀ ਵਿਧੀ ਹੈ, ਜਾਂ ਗੱਲ ਕਰੀਏ ਤਾਂ ਹਰ ਇੱਕ ਚੀਜ਼ ਸਿੱਖ ਰਹਿਤ ਮਰਿਆਦਾ ਵਿੱਚ ਦਰਜ ਕੀਤੀ ਹੋਈ ਹੈ। ਨਿਸ਼ਾਨ ਸਾਹਿਬ ਦੇ ਰੰਗ ਜਿਹੜੇ ਨੇ, ਪੋਸ਼ਾਕਾਂ ਦੇ ਰੰਗ ਬਸੰਤੀ ਤੇ ਸੁਰਮਈ ਹੋਣੇ ਚਾਹੀਦੇ ਆ, ਜਿਸ ਦੇ ਬਿਹਾਫ ਤੇ ਹੁਣ ਨਿਸ਼ਾਨ ਸਾਹਿਬ ਦੇ ਰੰਗ ਜਿਹੜੇ ਆ, ਚੋਲਿਆਂ ਦੇ ਰੰਗ ਬਦਲੇ ਗਏ ਨੇ। ਤਾਂ ਉਸੇ ਹੀ ਇੱਕ ਸਿੱਖ ਰਹਿਤ ਮਰਿਆਦਾ ਵਿੱਚ ਤਨਖਾਹੀਆ ਸ਼ਬਦ ਜ਼ਰੂਰ ਲਿਖਿਆ ਹੁੰਦਾ। ਤਨਖਾਹੀਆ ਸ਼ਬਦ ਦਾ ਅਰਥ ਹੈ ਤਨਖਾਹ, ਮਤਲਬ ਭਾਵ ਜਦੋਂ ਕਿਸੇ ਸਿੱਖ ਕੋਲੋਂ ਭੁੱਲ ਹੋ ਜਾਂਦੀ ਹੈ ਤਾਂ ਉਹ ਆਪਣੀ ਭੁੱਲ ਕਿਸੇ ਭਰੀ ਸੰਗਤ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਅੱਗੇ ਆਪਣੀ ਭੁੱਲ ਬਖਸ਼ਾਉਂਦਾ, ਤਾਂ ਉਸ ਦੀ ਭੁੱਲ ਸੰਗਤ ਦੇ ਵਿੱਚ ਉਸ ਨੂੰ ਧਾਰਮਿਕ ਸਜ਼ਾ ਲਾ ਕੇ ਬਖਸ਼ੀ ਜਾਂਦੀ ਹੈ। ਸੋ ਇਸ ਵੇਲੇ ਦੇਖੀਏ ਤਾਂ ਅੱਜ ਜ਼ਰੂਰ ਇਹ ਕੈਸਰੀਆਂ ਲੱਗ ਰਹੀਆਂ ਕਿ ਅੱਜ ਧਾਰਮਿਕ ਸਜ਼ਾ ਲੱਗਦੀ ਹੈ ਜਾਂ ਪੰਥਕ ਸਜ਼ਾ ਲੱਗਦੀ ਹੈ। ਸੋ ਇਸ ਬਾਬਤ ਤਾਂ ਫਿਲਹਾਲ ਕੁਝ ਕਿਹਾ ਨਹੀਂ ਜਾ ਸਕਦਾ, ਪਰ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹ ਸਮਰੱਥ ਨੇ ਔਰ ਕਿਸੇ ਤਰ੍ਹਾਂ ਦੇ ਨਾਲ ਜੋ ਵੀ ਹੁਕਮ ਉਹ ਅਕਾਲ ਤਖਤ ਸਾਹਿਬ ਦੇ ਵੱਲੋਂ ਲਾਇਆ ਜਾ ਸਕਦਾ ਹੈ। ਸੋ ਫਸੀਲ ਤੋਂ ਕੁਝ ਸਮੇਂ ਵਿੱਚ ਖੜੇ ਹੋ ਕੇ ਅੱਜ ਪੰਜ ਸਿੰਘ ਸਾਹਿਬਾਨ ਅੱਜ ਜੋ ਆਗੂ ਪਹੁੰਚੇ ਹੋਏ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਨਗੇ, ਜੋ ਸਵਾਲ ਜਵਾਬ ਹੈ ਉਹ ਕੀਤੇ ਜਾਣਗੇ। ਔਰ ਇਸ ਮੌਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਆਖਰ ਆਪਣਾ ਫੈਸਲਾ ਜਿਹੜਾ ਉਹ ਸੁਣਾਉਂਦੇ ਨੇ ਕਿ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਕੀ ਫੈਸਲਾ ਲਿਆ ਗਿਆ ਸੀਗਾ।
ਅਮਿਤ, ਕੀ ਲੱਗਦਾ ਹੈ ਕਿ ਕਿਉਂਕਿ Sukhbir Badal ਸ਼੍ਰੋਮਣੀ ਅਕਾਲੀ ਦਲ ਦੇ ਉਸ ਸਮੇਂ ਪ੍ਰਧਾਨ ਸੀਗੇ ਤੇ ਗ੍ਰਹਿ ਮੰਤਰੀ ਵੀ ਰਹੇ ਆ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ, ਤਾਂ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਇਸ ਤੋਂ ਇਲਾਵਾ ਬਾਕੀਆਂ ਨੂੰ ਵੀ ਜਿਹੜਾ ਉਹ ਤਲਬ ਕੀਤਾ ਗਿਆ, ਉਹਨਾਂ ਤੋਂ ਵੀ ਜਵਾਬ ਜਿਹੜੇ ਆ ਇਸ ਬਾਬਤ ਲਏ ਗਏ ਹੈ। ਤਾਂ ਕੀ ਲੱਗਦਾ ਜਿਹੜੀ ਸਜ਼ਾ ਸੁਖਬੀਰ ਬਾਦਲ ਦੇ ਲਈ ਸੁਣਾਈ ਜਾਏਗੀ, ਕਿ ਉਸੇ ਤਰੀਕੇ ਦੀ ਹੀ ਸਜ਼ਾ ਜਿਹੜੀ ਹੈ ਉਹ ਬਾਕੀਆਂ ਦੇ ਲਈ ਵੀ ਹੋ ਸਕਦੀ ਹੈ, ਜਾਂ ਫਿਰ ਅਹੁਦਿਆਂ ਦੇ ਮੁਤਾਬਕ ਉਹਨਾਂ ਨੂੰ ਕੁਝ ਰਿਆਇਤ ਜਿਹੜੀ ਉਹ ਮਿਲ ਸਕਦੀ ਹੈ? ਕਿ ਫਿਲਹਾਲ ਤੱਕ ਜੋ ਕੁਝ ਹੋਇਆ ਇਸ ਸਾਰੇ ਮਾਮਲੇ ਦੇ ਵਿੱਚ ਕੀ ਨਜ਼ਰ ਆਉਂਦਾ ਤੁਹਾਨੂੰ?
ਜਤਿੰਦਰ, ਜਦੋਂ ਅਸੀਂ ਇਸ ਅਕਾਲ ਤਖਤ ਸਾਹਿਬ 'ਚ ਜੋ ਚੱਲ ਰਿਹਾ ਮਾਮਲਾ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਸ਼ਿਕਾਇਤ ਦਿੱਤੀ ਸੀ, ਉਸ ਬਾਬਤ ਜੇ ਗੱਲ ਕਰਾਂ ਤਾਂ ਅਸੀਂ ਸਿਰਫ ਇਹ ਦੇਖ ਲੈਂਦੇ ਹਾਂ ਕਿ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਹੀ ਜਿਹੜਾ ਅੱਜ ਸਜ਼ਾ ਸੁਣਾਈ ਜਾਣੀ ਹੈ, ਪਰ ਜਦ ਕਿ ਸਾਬਕਾ ਕੈਬਨਿਟ ਮੰਤਰੀ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਸੀ, ਜਦ ਸਰਕਾਰ ਰਹੀ ਹੈ ਔਰ ਸਰਕਾਰ ਦੇ ਹੁੰਦਿਆਂ ਜੋ ਸਰਕਾਰ ਦੇ ਵੱਲੋਂ ਕਈ ਐਸੀਆਂ ਗਲਤੀਆਂ ਹੋਈਆਂ ਨੇ, ਉਸ ਦੀ ਭੁੱਲ ਬਖਸ਼ਾਉਣ ਵਾਸਤੇ ਬਾਗੀ ਧੜੇ ਨੇ ਕਿਹਾ ਕਿ ਅਸੀਂ ਮਾਫੀ ਮੰਗਦੇ ਹਾਂ, ਸਾਡੇ ਮਨ ਤੇ ਬੋਝ ਹੈ। ਉਸੇ ਕਰਕੇ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ ਔਰ ਸੁਖਬੀਰ ਸਿੰਘ ਬਾਦਲ ਨੂੰ ਤੀਹ ਅਗਸਤ ਨੂੰ ਤਨਖਾਹੀਆ ਤੇ ਕਰਾਰ ਕਰ ਦਿੱਤਾ ਗਿਆ, ਪਰ ਬਾਕੀਆਂ ਨੂੰ ਸਪਸ਼ਟੀਕਰਨ ਦੇਣ ਵਾਸਤੇ ਬੁਲਾਇਆ ਗਿਆ ਸੀਗਾ। ਤੀਹ ਅਗਸਤ ਨੂੰ ਜਦੋਂ ਤਨਖਾਹੀਆ ਕਰਾਰ ਕੀਤਾ ਗਿਆ, ਉਸੇ ਵੇਲੇ ਤੀਹ ਅਗਸਤ ਨੂੰ ਹੀ ਇਹ ਫੈਸਲਾ ਜਥੇਦਾਰ ਸਾਹਿਬ ਨੇ ਵੀ ਸੁਣਾਇਆ ਸੀਗਾ ਕਿ ਸਾਬਕਾ ਕੈਬਨਿਟ ਮੰਤਰੀ ਜੋ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਵਜ਼ਾਰਤ ਵਿੱਚ ਰਹੇ ਨੇ, ਵਜ਼ੀਰ ਰਹੇ ਨੇ, ਉਹ ਆਪਣਾ ਸਪਸ਼ਟੀਕਰਨ ਨਿੱਜੀ ਤੌਰ ਤੇ ਪੇਸ਼ ਹੋ ਕੇ ਦੇ ਕੇ ਜਾਣ। ਸੋ ਸਭ ਨੇ ਜਿਹੜਾ ਆਪਣਾ ਸਪਸ਼ਟੀਕਰਨ ਹੈ ਉਹ ਦਿੱਤਾ ਔਰ ਉਸੇ ਸਪਸ਼ਟੀਕਰਨ ਦੇ ਬਿਹਾਫ ਤੇ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲੱਗਣੀ ਹੈ। ਦੂਜੇ ਪਾਸੇ ਜਿਹੜੇ ਜਿਹੜੇ ਸਪਸ਼ਟੀਕਰਨ ਦੇ ਕੇ ਗਏ ਨੇ ਆਪਣਾ ਸਾਬਕਾ ਕੈਬਨਿਟ ਮੰਤਰੀ, ਉਹਨਾਂ ਉੱਤੇ ਵੀ ਕੋਈ ਨਾ ਕੋਈ ਜਿਹੜੀ ਸਜ਼ਾ ਹੈ ਉਹ ਉਹ ਵੀ ਲੱਗ ਸਕਦੀ ਹੈ, ਉਹ ਵੀ ਸੇਵਾ ਕੋਈ ਨਾ ਕੋਈ ਲੱਗ ਸਕਦੀ ਹੈ। ਕਿਉਂਕਿ ਜੇ ਗੱਲ ਕਰੀਏ ਤਾਂ ਸਿਰਫ ਸੁਖਬੀਰ ਸਿੰਘ ਬਾਦਲ ਨਹੀਂ ਉਸ ਵੇਲੇ ਕਿ ਸਰਕਾਰ ਦੇ ਵਿੱਚ ਕੰਮ ਕਰ ਰਹੇ ਸੀਗੇ, ਬਾਕੀ ਵੀ ਜਿਹੜੇ ਮੰਤਰੀ ਰਹੇ ਨੇ ਜਾਂ ਜਿਹੜੇ ਕੋਰ ਕਮੇਟੀ ਦੇ ਮੈਂਬਰ ਸੀਗੇ, ਉਹ ਵੀ ਉਸ ਵੇਲੇ ਜਿਹੜੇ ਆਪਣੇ ਸਰਕਾਰ ਦੇ ਨਾਲ ਜਿਹੜੇ ਫੈਸਲੇ ਨੇ ਉਹਨਾਂ ਉੱਤੇ ਹਮਾਇਤ ਕਰਦੇ ਰਹੇ ਨੇ ਜਾਂ ਉਹਨਾਂ ਦੇ ਵਿੱਚ ਹਿੱਸੇਦਾਰ ਰਹੇ ਨੇ, ਜਿਸ ਕਰਕੇ ਕਿ ਸਭ ਨੂੰ ਹੀ ਇਕੱਤਰ ਹੋਣ ਵਾਸਤੇ ਸੱਦਾ ਦਿੱਤਾ ਹੋਇਆ। ਕੋਰ ਕਮੇਟੀ ਦੇ ਮੈਂਬਰ, ਅੰਤਰਿਮ ਕਮੇਟੀ ਦੇ ਮੈਂਬਰ ਸਭ ਖਾਸ ਤੌਰ ਤੇ ਅੱਜ ਇਸੇ ਕਰਕੇ ਪਹੁੰਚੇ ਨੇ। ਅੱਜ ਅਕਾਲ ਤਖਤ ਸਾਹਿਬ ਦੇ ਵੱਲੋਂ ਸਭ ਨੂੰ ਹੀ ਸਵਾਲ ਜਵਾਬ ਕੀਤੇ ਜਾਣੇ ਨੇ। ਜੋ ਸਵਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਇਸ ਵੇਲੇ ਕਰਨਗੇ, ਤਾਂ ਉਹ ਜੇ ਜਵਾਬ ਜਿਸ ਨਾਲ ਸਵਾਲ ਜਵਾਬ ਹੋਣਗੇ, ਜੋ ਸਹੀ ਤਰੀਕੇ ਨਾਲ ਜਵਾਬ ਦਿੰਦਾ ਹੈ, ਉਸ ਆਪ ਨੂੰ ਆਪਣੇ ਉਸ ਗੁਨਾਹ ਨੂੰ ਕਬੂਲ ਕਰਦਾ, ਆਪਣੀ ਭੁੱਲ ਨੂੰ ਬਖਸ਼ਾਉਂਦਾ, ਤਾਂ ਉਸ ਤੇ ਉਸ ਉਸ ਨੂੰ ਹੀ ਜਿਹੜਾ ਉਹ ਤਨਖਾਹ ਲਾਈ ਜਾ ਸਕਦੀ ਹੈ ਜਾਂ ਸਜ਼ਾ ਲਾਈ ਜਾ ਸਕਦੀ ਹੈ। ਉਸ ਮੌਕੇ ਤੇ ਹੀ ਜਿਹੜਾ ਫੈਸਲਾ ਹੋ ਜਾਂਦਾ। ਜਦੋਂ ਅਸੀਂ ਪਿੱਛੇ ਦੇਖੀਏ ਤਾਂ ਜਦੋਂ ਤੀਹ ਅਗਸਤ ਨੂੰ ਮੀਟਿੰਗ ਹੋਈ ਹੈ, ਉਸ ਵੇਲੇ ਵੀ ਜੋ ਕਈ ਸਿੰਘ ਸਾਹਮਣੇ ਆਏ ਸੀਗੇ ਜਿਨ੍ਹਾਂ ਕੋਲ ਭੁੱਲ ਹੋਈ ਸੀਗੀ। ਔਰ ਦੂਜੇ ਪਾਸੇ ਦੇਖੀਏ ਤਾਂ ਪੰਦਰਾਂ ਜੁਲਾਈ ਨੂੰ ਵੀ ਇਕਬਾਲ ਸਿੰਘ ਜੋ ਜਥੇਦਾਰ ਰਹੇ ਨੇ ਪਟਨਾ ਸਾਹਿਬ ਦੇ, ਉਹਨਾਂ ਨੂੰ ਵੀ ਤਨਖਾਹ ਲਾਈ ਗਈ ਸੀ। ਉਹਨਾਂ ਤੋਂ ਵੀ ਸਵਾਲ ਜਵਾਬ ਮੌਕੇ ਤੇ ਕੀਤੇ ਗਏ ਸੀਗੇ ਕਿ ਤੁਸੀਂ ਸਿੱਖ ਰਵਾਇਤਾਂ ਜਾਂ ਮਰਿਆਦਾ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਇਸ ਗੱਲ ਨੂੰ ਕਬੂਲ ਕਰਦੇ ਹੋ? ਤਾਂ ਜਥੇਦਾਰ ਸਾਹਿਬ ਜੋ ਸਾਬਕਾ ਸੀਗੇ ਇਕਬਾਲ ਸਿੰਘ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜੀ ਇਹ ਇਹ ਗਲਤੀ ਹੋਈ ਹੈ। ਤਾਂ ਜਦੋਂ ਗਲਤੀ ਕੋਈ ਪੂਰੀ ਸੰਗਤ ਦੇ ਵਿੱਚ ਮੰਨ ਲੈਂਦਾ ਤਾਂ ਫਿਰ ਜਥੇਦਾਰ ਸਾਹਿਬ ਆਪਣੇ ਵੱਲੋਂ ਉਹ ਸਜ਼ਾ ਜੋ ਲਾਉਂਦੇ ਨੇ, ਕਿਉਂਕਿ ਉਹਨਾਂ ਨੂੰ ਵੀ ਜਿਹੜੀ ਸਜ਼ਾ ਗਿਆਰਾਂ ਦਿਨ ਵਾਸਤੇ ਸਵੇਰੇ ਸ਼ਾਮ ਹਰਮੰਦਰ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਵਾਸਤੇ, ਨਿਤਨੇਮ ਤੋਂ ਵੱਧ ਪਾਠ ਕਰਨ ਦੇ ਲਈ ਅਤੇ ਹੋਰ ਤੇ ਹੋਰ ਜੋ ਬਾਕੀ ਸੇਵਾ ਵੀ ਹੈ ਉਹ ਲਾਈ ਜਾਂਦੀ ਹੈ। ਸੋ ਇਸ ਵੇਲੇ ਅਕਾਲ ਤਖਤ ਸਾਹਿਬ
ਹਰਮੀਤ, ਜੇ ਆਪਾਂ ਵਿਰਸਾ ਸਿੰਘ ਵਲਟੋਹਾ ਦਾ ਜ਼ਿਕਰ ਕਰੀਏ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਆਖਿਆ ਗਿਆ ਕਿ ਮੈਨੂੰ ਧਾਰਮਿਕ ਸਜ਼ਾ ਜਿਹੜੀ ਉਹ ਹੋਣੀ ਚਾਹੀਦੀ ਸੀ, ਪਰ ਸਿਆਸੀ ਸਜ਼ਾ ਸੁਣਾਈ ਗਈ ਹੈ। ਕੀ ਸਿੱਖ ਬੁੱਧੀਜੀਵੀ ਇਸ ਸਾਰੇ ਮਸਲੇ ਦੇ ਵਿੱਚ ਕੀ ਕੁਝ ਆਖਦੇ ਹੈ? ਕੀ ਲੱਗਦਾ ਹੈ ਕਿ ਧਾਰਮਿਕ ਸਜ਼ਾ ਦੀ ਥਾਂ ਤੇ ਸਿਆਸੀ ਜੋ ਤਰੀਕੇ ਦੀ ਸਜ਼ਾ ਉਹ ਵੀ ਸੁਣਾਈ ਜਾ ਸਕਦੀ ਹੈ ਸੁਖਬੀਰ ਬਾਦਲ ਜਾਂ ਹੋਰਨਾਂ ਨੂੰ?
ਬਿਲਕੁਲ, ਕਿਉਂਕਿ ਜੇ ਅਸੀਂ ਗੱਲ ਕਰੀਏ ਅਕਾਲ ਤਖਤ ਸਾਹਿਬ, ਅਕਾਲ ਤਖਤ ਸਾਹਿਬ ਸਿੱਖਾਂ ਦੀ ਇੱਕ ਸਭ ਤੋਂ ਮੋਹਰੀ ਇੱਕ ਉੱਚੀ ਇੱਕ ਪਾਵਰ ਹੈ, ਇੱਕ ਸੁਪਰੀਮ ਪਾਵਰ ਹੈ, ਜਿਸ ਕੋਲ ਕਿ ਸਿੱਖ ਧਰਮ 'ਚ ਕਿਸੇ ਵੀ ਤਰ੍ਹਾਂ ਨਾਲ ਕੋਈ ਮਰਿਆਦਾ ਨੂੰ ਢਾਹ ਲਾਈ ਜਾਂਦੀ ਹੈ ਤਾਂ ਉਸ ਤੇ ਸਖਤ ਐਕਸ਼ਨ ਲਿਆ ਜਾਂਦਾ ਹੈ। ਸੋ ਅੱਜ ਵੀ ਦੇਖੀਏ ਤਾਂ ਕਿਤੇ ਵੀ ਜਦੋਂ ਲੋੜ ਪੈਂਦੀ ਹੈ ਕੌਮ ਨੂੰ ਜਾਂ ਕਿਤੇ ਮਰਿਆਦਾ ਦੀ ਉਲੰਘਣਾ ਹੁੰਦੀ ਹੈ, ਕਿਤੇ ਬੇਅਦਬੀ ਹੁੰਦੀ ਹੈ, ਤਾਂ ਸਾਰੇ ਅਕਾਲ ਤਖਤ ਸਾਹਿਬ ਵੱਲ ਨੂੰ ਰੁਖ ਕਰਦੇ ਨੇ ਔਰ ਇਹ ਜ਼ਰੂਰ ਆਸ ਰੱਖਦੇ ਨੇ ਕਿ ਅਕਾਲ ਤਖਤ ਸਾਹਿਬ ਦਾ ਕੋਈ ਵੱਡਾ ਫਰਮਾਨ ਆਵੇ ਤਾਂ ਜੋ ਇਸ ਬਾਬਤ ਕੋਈ ਫੈਸਲਾ ਹੋਵੇ। ਤਾਂ ਜਿਵੇਂ ਤੁਸੀਂ ਕਿਹਾ ਕਿ ਸਿਆਸੀ ਜਿਹੜੀ ਸਜ਼ਾ ਹੈ ਜਿਵੇਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਲੱਗੀ, ਇਹ ਵੀ ਜ਼ਰੂਰ ਹੋ ਸਕਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਇੱਕ ਸਦੀ ਤੋਂ ਉੱਪਰ ਇਸ ਨੂੰ ਹੋ ਗਿਆ ਔਰ ਇਹ ਸਿੱਖਾਂ ਦੇ ਇੱਕ ਐਸਜੀਪੀਸੀ ਜੋ ਗੁਰਦੁਆਰਾ ਦੇ ਪ੍ਰਬੰਧਾਂ ਵਾਸਤੇ ਬਣਾਈ ਗਈ ਸੀ, ਇੱਕ ਸ਼੍ਰੋਮਣੀ ਅਕਾਲੀ ਦਲ ਜਿਸ ਵਿੱਚ ਕਿ ਸਿੱਖਾਂ ਦੇ ਜਿਹੜੇ ਮਸਲੇ ਨੇ ਉਹ ਰਾਜਸੀ ਜਾਂ ਸਿਆਸੀ ਤੌਰ ਤੇ ਵੀ ਸੁਲਝਾਉਣ ਵਾਸਤੇ ਜਿਹੜੀ ਪਾਰਟੀ ਹੈ ਉਹ ਖੜੀ ਹੋਈ ਸੀਗੀ। ਖੇਤਰੀ ਪਾਰਟੀ ਹੈ ਪੰਜਾਬ ਦੀ। ਖੇਤਰੀ ਪਾਰਟੀ ਪੰਜਾਬ ਦੀ ਇਸ ਕਰਕੇ ਕਿਉਂਕਿ ਬਹੁਤ ਪੁਰਾਣੀ ਹੈ ਤੇ ਬਹੁਤ ਲੰਮੇ ਸਮੇਂ ਤੋਂ ਪੰਜਾਬ ਦੇ ਜਿਹੜੇ ਮੁੱਦੇ ਨੇ, ਕਈ ਪੰਜਾਬ ਦੀਆਂ ਜਿਹੜੀਆਂ ਭਾਵਨਾਵਾਂ ਨੇ ਜਾਂ ਕਈ ਪੰਜਾਬ ਦੇ ਵਿੱਚ ਜਿਹੜੇ ਇਤਿਹਾਸਕ ਗੁਰਦੁਆਰੇ ਉਹਨਾਂ ਦੀਆਂ ਮਰਿਆਦਾ ਨੂੰ ਕਿਵੇਂ ਬਹਾਲ ਰੱਖਣਾ, ਇਹ ਉਸ ਵਾਸਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਣਾਈ ਹੋਈ ਹੈ। ਸੋ ਉਸੇ ਦੇ ਵਿੱਚ ਹੁਣ ਜੇ ਸ਼ਿਕਾਇਤ ਪਹੁੰਚੀ ਹੈ ਤਾਂ ਉਸ ਸ਼ਿਕਾਇਤ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪੂਰਾ ਪੂਰਾ ਉਸ ਤੇ ਕੁਝ ਵੀ ਫੇਰ ਬਦਲ ਕਰਨਾ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿਸੇ ਤਰ੍ਹਾਂ ਦੇ ਨਾਲ ਜਥੇਦਾਰ ਸਾਹਿਬ ਹੀ ਜਿਹੜਾ ਆਪਣਾ ਕੋਈ ਬਿਆਨ ਹੈ ਜਾਂ ਕੋਈ ਫੈਸਲਾ ਉਹ ਦੇ ਸਕਦੇ ਨੇ। ਜਿਵੇਂ ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਵੀ ਇਹ ਸਜ਼ਾ ਲਾਈ ਸੀ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਘਰ ਪਤਾ ਲੈਣ ਵਾਸਤੇ ਗਏ ਸੀ ਤਾਂ ਉਹਨਾਂ ਨੇ ਕਿਹਾ ਕਿ ਮੇਰੀ ਚੋਰੀ ਵੀਡੀਓ ਬਣਾਈ ਜਾ ਰਹੀ ਸੀ ਤਾਂ ਮੈਨੂੰ ਮੇਰੇ ਤੋਂ ਦਬਾਅ ਬਣਾਇਆ ਜਾ ਰਿਹਾ ਸੀ, ਜਿਸ ਕਰਕੇ ਉਹਨਾਂ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੂੰ ਚਿੱਠੀ ਲਿਖ ਰਹੇ ਹਾਂ ਕਿ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਵਾਸਤੇ ਮੁੱਢਲੀ ਮੈਂਬਰਸ਼ਿਪ ਤੋਂ ਰੱਦ ਕੀਤਾ ਜਾਵੇ ਜਾਂ ਉਸ ਨੂੰ ਬਾਹਰ ਕੀਤਾ ਜਾਵੇ। ਸੋ ਹੁਣ ਮੀਟਿੰਗ ਜਿਹੜੀ ਹੈ ਪੰਜ ਸਿੰਘ ਸਾਹਿਬਾਨਾਂ ਦੀ ਉਹ ਖਤਮ।
ਤਾਂ ਹਰਮੀਤ, ਇਹ ਵੀ ਦੱਸਿਓ ਕਿ ਜਿਹੜਾ ਇਹ ਵੀ ਫੈਸਲਾ ਜਿਹੜਾ ਉਹ ਆਏਗਾ, ਚਾਹੇ ਉਹ ਧਾਰਮਿਕ ਪੱਖੋਂ ਹੋਵੇ ਜਾਂ ਸਿਆਸੀ ਪੱਖੋਂ ਹੋਵੇ, ਤਾਂ ਉਹਦਾ ਪੰਜਾਬ ਦੀ ਸਿਆਸਤ ਦੇ ਵਿੱਚ ਜਾਂ ਫਿਰ ਧਾਰਮਿਕ ਪੱਖ ਤੋਂ ਜੇਕਰ ਆਪਾਂ ਦੇਖੀਏ ਤਾਂ ਉਸ ਦਾ ਕਿੰਨਾ ਕੁ ਅਸਰ ਜਿਹੜਾ ਉਹ ਪੈਣ ਵਾਲਾ ਹੈ? ਬੇਸ਼ੱਕ ਕੁਝ ਵੀ ਫੈਸਲਾ ਆਉਂਦਾ ਹੈ, ਕਿਤੇ ਨਾ ਕਿਤੇ ਉਹਦਾ ਅਸਰ ਤਾਂ ਜਿਹੜਾ ਉਹ ਨਜ਼ਰ ਆਏਗਾ ਹੀ।
ਇਸ ਵੇਲੇ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਦੀ ਹਾਲਤ ਸਿੰਘ ਹੋਰਾਂ ਨੇ ਉਸ ਵੇਲੇ ਕਿਹਾ ਸੀਗਾ ਜਦੋਂ ਪੰਦਰਾਂ ਜੁਲਾਈ ਨੂੰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਸੀ ਤਾਂ ਇਹ ਗੱਲ ਆ ਕੇ ਤਲਬ ਕੀਤਾ ਕਿ ਲੰਮੇ ਸਮੇਂ ਤੋਂ ਜੋ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜੋ ਗੱਲੀਆਂ ਗਲਤ ਗਲਤੀਆਂ ਜਾਂ ਭੁੱਲਾਂ ਹੋਈਆਂ ਨੇ, ਉਸ ਦੇ ਕਰਕੇ ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ ਉਹ ਪਤਲੀ ਹੁੰਦੀ ਜਾ ਰਹੀ ਹੈ, ਜਿਸ ਕਰਕੇ ਇਸ ਨੂੰ ਨੋਟਿਸ ਚ ਲੈਂਦੇ ਹੋਏ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਲਿਆ ਜਾਂਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਸਭ ਤੋਂ ਵੱਡੀ ਤੇ ਖੇਤਰੀ ਪਾਰਟੀ ਹੈ ਜਿਸ ਵਿੱਚ ਪੰਜਾਬ ਦੇ ਕਈ ਮੁੱਦੇ ਲਏ ਜਾਂਦੇ ਨੇ। ਤਾਂ ਹੁਣ ਜਤਿੰਦਰ, ਮੈਂ ਇੱਕ ਹੋਰ ਅਪਡੇਟ ਦੇ ਰਿਹਾ ਕਿ ਪੰਜ ਸਿੰਘ ਸਾਹਿਬਾਨ ਜੋ ਮੀਟਿੰਗ ਖਤਮ ਕਰਕੇ ਅਕਾਲ ਤਖਤ ਸਾਹਿਬ ਦੇ ਵੱਲ ਵਧੇ ਨੇ, ਤਾਂ ਕੁਝ ਪਲਾਂ 'ਚ ਇਹ ਫਸੀਲ ਤੋਂ ਖੜ ਕੇ ਜਿਹੜਾ ਫੈਸਲਾ, ਜਿਸ ਫੈਸਲੇ ਦੀ ਉਡੀਕ ਸੀ ਉਹ ਫੈਸਲਾ ਸੁਣਾਇਆ ਜਾ ਰਿਹਾ। ਤਾਂ ਜਥੇਦਾਰ ਸਾਹਿਬਾਨ ਫਸੀਲ ਤੇ ਪਹੁੰਚ ਚੁੱਕੇ ਨੇ, ਜੈਕਾਰਿਆਂ ਦੀ ਗੂੰਜ ਜਿਹੜੀ ਹੈ ਉਹ ਸੁਣਾਈ ਦੇ ਰਹੀ ਹੈ ਇਸ ਵੇਲੇ। ਤਾਂ ਜੋ ਆਗੂ ਸਾਹਮਣੇ ਬੈਠੇ ਹੋਏ ਨੇ ਉਹ ਵੀ ਜੋ ਉਸੇ ਤਰ੍ਹਾਂ ਬੈਠੇ ਪਾਠ ਕਰਦੇ ਹੋਏ ਨਜ਼ਰ ਆ ਰਹੇ। ਤਾਂ ਪੰਜ ਸਿੰਘ ਸਾਹਿਬਾਨ ਮੀਟਿੰਗ ਖਤਮ ਕਰਕੇ ਇਸ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਵਿੱਤਰ ਫਸੀਲ ਤੇ ਪਹੁੰਚੇ ਨੇ, ਇਤਿਹਾਸਿਕ ਫਸੀਲ ਤੇ ਪਹੁੰਚੇ ਨੇ, ਜਿੱਥੇ ਕਈ ਜਿਹੜੇ ਫੈਸਲੇ ਆ, ਅਹਿਮ ਫੈਸਲੇ ਆ, ਉਹ ਲਏ ਗਏ ਨੇ। ਤਾਂ ਇਸ ਵਿੱਚ ਦੇਖੀਏ ਤਾਂ।